ਸਾਹਿਬ ਆਖਦੇ ਨੇ, ਉਹਨਾਂ ਦੇ ਸਭ ਰੋਗ ਦੂਰ ਹੋ ਗਏ ਜਿਨ੍ਹਾਂ ਦੇ ਅੰਦਰ ਹਰੀ ਵਸ ਗਿਆ। ਕਿਨ੍ਹਾਂ ਦੇ ਅੰਦਰ ਹਰੀ ਵਸਿਆ? ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ। ਗੁਰੂ ਦੇ ਬਚਨਾਂ ਨੂੰ ਮੰਨ ਕੇ ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਜਪਿਆ। ਇਹ ਤੇ ਹੈ ਜੀ ਰੋਗ ਮੁਕਤ ਹੋਣ ਦਾ ਤਰੀਕਾ ਕਿ ਗੁਰੂ ਕੇ ਬਚਨਾਂ ਨੂੰ ਸਤ ਕਰਕੇ ਮੰਨਿਆ ਜਾਏ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਤੇ ਗੁਰੂ ਕਹਿੰਦਾ ਕੀ ਹੈ ਕਿ ਜਪੋ ਉਸ ਨੂੰ। ਅੱਜ ਕੱਲ੍ਹ ਨਾ ਹਿੰਦੁਸਤਾਨ ਵਿੱਚ ਖਾਸ ਤੌਰ ਤੇ, ਬਾਕੀ ਦੇਸ਼ਾਂ ਵਿੱਚ ਤੇ ਮੈਂ ਨਹੀਂ ਦੇਖਿਆ ਇਤਨਾ, ਜੇਕਰ ਕਿਸੇ ਨੂੰ ਕੋਈ ਰੋਗ ਲੱਗ ਜਾਏ ਤੇ ਇੱਕ ਦੋ ਦਿਨ ਤੇ ਡਾਕਟਰਾਂ ਕੋਲ ਚਲੇ ਜਾਂਦੇ ਨੇ। ਤੇ ਪਿੰਡਾਂ ਵਿੱਚ ਤੇ ਪਹਿਲਾਂ ਡਾਕਟਰ ਕੋਲ ਜਾਂਦੇ ਵੀ ਨਹੀਂ, ਕਿਸੇ ਝਾਲੇ ਕੋਲ ਚਲੇ ਜਾਣ, ਝਾਲੇ ਵਾਲੇ ਕੋਲ ਚਲੇ ਜਾਣਗੇ, ਕੋਈ ਮਾਈ ਹੈ, ਕੋਈ ਦਾਈ ਹੈ, ਕਿਸੇ ਹੋਰ ਕੋਲ ਝਾੜਾ ਲਗਵਾਉਣ ਚਲੇ ਜਾਣਗੇ ਜੀ, ਇੱਥੇ ਜਾ ਕੇ ਠੀਕ ਹੋ ਜਾਏ। ਕਿਸੇ ਨੇ ਆਖ ਦਿੱਤਾ ਕਿ ਉੱਥੇ ਪੀਰ ਤੇ ਚਾਦਰ ਚੜ੍ਹਾ ਦਿਓ, ਉੱਥੇ ਮੰਦਰ ਵਿੱਚ ਦਾਲ ਚੜ੍ਹਾ ਦਿਓ ਮਾਂਹ ਦੀ, ਉੱਥੇ ਚੌਲ ਚੜ੍ਹਾ ਦਿਓ, ਉੱਥੇ ਝਾੜੂ ਚੜ੍ਹਾ ਦਿਓ, ਉੱਥੇ ਲੂਣ ਚੜ੍ਹਾ ਦਿਓ। ਤੇ ਮੇਰਾ ਤੇ ਮੰਨਣਾ ਇਤਨਾ ਹੈ ਕਿ ਸ਼ਨੀਵਾਰ ਵਾਲੇ ਦਿਨ ਤੇਲ ਤਾਂ ਤਕਰੀਬਨ ਸਾਰਿਆਂ ਦੇ ਘਰੋਂ ਹੀ ਜਾਂਦਾ ਹੈ। ਭਾਵੇਂ ਕੋਈ ਮੰਨਦਾ ਹੈ, ਭਾਵੇਂ ਨਹੀਂ ਮੰਨਦਾ, ਉਹਨੂੰ ਬਿਨ ਮੰਗੇ ਹੀ ਦੇ ਦਿੰਦੇ, ਲੈ ਵੀ ਆ ਹੀ ਗਿਆ ਤੇ ਹੁਣ ਤੇਲ ਲੈ ਕੇ ਚੱਲਿਆ ਜਾ। ਤੇ ਕਿਉਂ ਜੀ? ਜੇ ਨਹੀਂ ਦਿਓਗੇ ਤੇ ਸ਼ਨੀ ਦੇਵ ਰੁਸ਼ਟ ਹੋ ਜਾਣਗੇ, ਤੁਹਾਡੇ ਤੇ ਸ਼ਨੀ ਦੀ ਸਾਢੇ ਸਾਤੀ ਲੱਗ ਜਾਵੇਗੀ। ਹੁਣ ਨਾ ਸਾਡਾ ਸ਼ਨੀ ਨਾਲ ਕੋਈ ਵਾਸਤਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਸਾਡੀ ਸ਼ਨੀ ਨਾਲ ਕੋਈ ਜਾਣ ਪਹਿਚਾਨ ਨਹੀਂ ਹੈ। ਸ਼ਨੀ ਦੇਵ ਦੀ ਤੇ ਗੱਲ ਛੱਡੋ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਹਿੰਦੇ ਨੇ, ਮੈਂ ਨਾ ਗਣੇਸ਼ੈ ਪ੍ਰਥਮ ਮਨਾਊ, ਕਿਸ਼ਨ ਬਿਸ਼ਨ ਕਬਹੂੰ ਨ ਧਿਆਊ, ਕਾਨ ਸੁਨੈ ਪਹਿਚਾਨ ਨ ਤਿਨ ਸੋ। ਮੈਂ ਨਹੀਂ ਇਹਨਾਂ ਨੂੰ ਜਾਣਦਾ। ਪਰ ਪਤਾ ਨਹੀਂ ਕਿਉਂ ਉੱਥੇ ਭੀੜ ਲੱਗ ਜਾਂਦੀ। ਇੱਥੇ ਵੇਖੋ, ਤੁਹਾਨੂੰ ਦੋ ਚਾਰ ਹੀ ਗਿਣਤੀ ਦੇ ਗੁਰੂ ਕੇ ਪਿਆਰੇ ਮਿਲਣਗੇ ਜਿਹੜੇ ਇੱਥੇ ਬੈਠੇ ਨੇ। ਤੇ ਉੱਥੇ ਨਾ ਜਿਹੜਾ ਇਹ ਕਹਿੰਦਾ ਹੈ ਵੀ ਇੱਥੇ ਝਾੜੂ ਚੜ੍ਹਾਉਣ ਦੇ ਨਾਲ ਤੁਹਾਡੇ ਸਰੀਰ ਦੇ ਰੋਗ ਦੂਰ ਹੋ ਜਾਣਗੇ, ਇੱਥੇ ਤੇਲ ਚੜ੍ਹਾਉਣ ਨਾਲ ਤੁਹਾਡਾ ਸਿਰ ਦਾ ਦਰਦ ਦੂਰ ਹੋ ਜਾਏਗਾ, ਇੱਥੇ ਚੌਲ ਦਾਲ ਚੜ੍ਹਾਉਣ ਨਾਲ ਤੁਹਾਡਾ ਇਹ ਵਾਲਾ ਰੋਗ ਕੱਟਿਆ, ਉੱਥੇ ਭੀੜ ਲੱਗੀ ਪਈ ਹੈ। ਇਹੋ ਜਿਹੇ ਤਮਾਮ ਸਥਾਨ, ਤਮਾਮ ਡੇਰੇ ਕਿਉਂ ਚੱਲ ਰਹੇ ਨੇ? ਤੁਸੀਂ ਜਾ ਕੇ ਵੇਖੋ, ਇੱਥੇ ਪਿੰਡ ਪਿੰਡ ਵਿੱਚ ਡੇਰਾ ਹੈ। ਕਿਉਂ ਡੇਰਾ ਹੈ? ਡੇਰਾਵਾਦ ਕਿਉਂ ਚੱਲ ਰਿਹਾ ਹੈ? ਕਿਉਂਕਿ ਡੇਰੇ ਵਿੱਚ ਬੈਠਾ ਹੋਇਆ ਕੋਈ ਬਾਬਾ ਕਹਿ ਦਿੰਦਾ ਵੀ ਇੱਥੇ ਆ, ਇਹ ਚੱਦਰ ਚੜ੍ਹਾ, ਇਹ ਚੌਲ ਚੜ੍ਹਾ, ਇਹ ਲੂਣ ਚੜ੍ਹਾ, ਤੇਰਾ ਇਹ ਵਾਲਾ ਰੋਗ ਦੂਰ ਹੋ ਜਾਏਗਾ। ਲੋਕ ਜਾ ਕੇ ਚੜ੍ਹਾਉਂਦੇ ਨੇ। ਤੇ ਤੁਸੀਂ ਵੇਖੋ, ਕਿਧਰੇ ਤੇ ਉੜਦਾਂ ਦੀ ਦਾਲ ਚੜ੍ਹਦੀ ਹੈ, ਮਾਂਹਾਂ ਦੀ ਦਾਲ ਚੜ੍ਹਦੀ ਹੈ, ਇੱਥੇ ਜਾਣ ਨਾਲ ਇਹ ਵਾਲਾ ਰੋਗ ਦੂਰ ਹੋ ਜਾਂਦਾ। ਅਸੀਂ ਵੱਖੋ ਵੱਖ ਡੇਰੇ ਬਣਾ ਲਏ, ਗੁਰੂ ਤੇ ਵਿਸਰ ਹੀ ਗਿਆ।
ਤੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ, ਮੱਥਾ ਜਿਹੜਾ ਉੱਥੇ ਬੈਠੇ ਬਾਬੇ ਨੂੰ ਟੇਕ ਰਿਹਾ, ਜਿਹੜਾ ਬੈਠਾ ਇੰਜ ਕਰ ਰਿਹਾ। ਕਿਉਂ? ਉਹ ਸਿਰ ਤੇ ਜਾ ਕੇ ਧੌਲਾ ਜਿਹਾ ਕਰ ਦਿੰਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਚੀਜ਼ਾਂ ਦੇ ਖਿਲਾਫ ਨੇ, ਮਾਫ ਕਰਨਾ, ਆਪਾਂ ਸਾਰੇ ਹੀ ਉਹ ਚੀਜ਼ਾਂ ਕਰ ਰਹੇ ਨੇ। ਤੇ ਗੁਰੂ ਕਹਿੰਦਾ, ਗੁਰੂ ਕੋਲ ਆਉਣ ਲੱਗੇ ਰੋਗ ਕਿਵੇਂ ਦੂਰ ਹੁੰਦੇ ਨੇ? ਗੁਰਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਜਪਣਾ ਤੇ ਹੈ ਹੀ ਨਹੀਂ। ਗੁਰੂ ਕਹਿੰਦਾ ਜਪ, ਤੇਰੇ ਰੋਗ ਦੂਰ ਹੋ ਜਾਣਗੇ। ਨਾ ਜੀ, ਜਪਣ ਦਾ ਟਾਈਮ ਕਿੱਥੇ ਤੇਰੇ ਕੋਲ? ਮੈਂ ਤੇ ਕਿਤੇ ਬਾਬੇ ਕੋਲ ਜਾਵਾਂਗਾ ਜਾਂ ਜਾਵਾਂਗੀ, ਬੀਬੀਆਂ ਤੇ ਖਾਸ ਤੌਰ ਤੇ ਬਾਬਿਆਂ ਤੇ ਪ੍ਰਸੰਨ ਹੁੰਦੀਆਂ ਨੇ। ਘਰੇ ਬੇਸ਼ੱਕ ਪ੍ਰਸ਼ਾਦਾ ਨਾ ਪਕਾਉਣ, ਬਾਬੇ ਲਈ 36 ਪ੍ਰਕਾਰ ਦੇ ਪਦਾਰਥ ਲੈ ਕੇ ਜਾਣਗੀਆਂ। ਫਿਰ ਬਾਬਾ ਚੰਗੀ ਤਰ੍ਹਾਂ ਦਿੰਦਾ, ਉਹ ਕਹੇ, ਕੀ ਕਰੀਏ? ਬਾਬਾ ਜੀ ਕੁਝ ਕਰਕੇ ਦੇ ਦਿਓ। ਆਪ ਨਹੀਂ ਜੇ ਜਪਣਾ, ਅਸੀਂ ਗੁਰਮਤਿ ਨੂੰ ਕਿਧਰੇ ਹੋਰ ਹੀ ਲੈ ਕੇ ਜਾ ਰਹੇ ਹਾਂ। ਮੇਰੇ ਵੇਖਿਆ, ਮੈਂ ਮਹਾਂਪੁਰਖ ਕੋਲ ਰਹਿੰਦਾ ਸੀ, ਮੈਂ ਬੈਠਾ ਉੱਥੇ ਕੋਈ ਬੀਬੀ ਆਈ, ਬੀਬੀ ਕਹਿੰਦੀ ਹੈ, ਜੀ ਬਾਬਾ ਜੀ, ਪੁੱਤਰ ਨਾ ਥੋੜ੍ਹਾ ਜਿਹਾ ਢਿੱਲਾ ਜਿਹਾ ਰਹਿੰਦਾ ਹੈ, ਕੋਈ ਦਵਾ ਦਾਰੂ ਦੱਸੋ। ਮਹਾਂਪੁਰਖ ਕਹਿੰਦੇ, ਸਾਡੇ ਕੋਲ ਦਵਾ ਦਾਰੂ ਕੀ ਹੈ, ਵੀ ਤੂੰ ਜਪਜੀ ਸਾਹਿਬ ਦੇ ਪਾਠ ਕਰ ਲਿਆ ਕਰ, ਵਾਹਿਗੁਰੂ ਮੰਤਰ ਦਾ ਸਿਮਰਨ ਕਰ ਲਿਆ ਕਰ, ਜੇ ਨਹੀਂ ਤੇ ਮੂਲ ਮੰਤਰ ਦਾ ਜਾਪ ਕਰ ਲਿਆ ਕਰ। ਕਹਿੰਦੇ, ਬਾਬਾ ਜੀ ਉਹ ਤੇ ਠੀਕ ਹੈ। ਤੇ ਬਾਬਾ ਜੀ ਕਹਿੰਦੇ, ਫਿਰ ਸਵੇਰੇ ਸ਼ਾਮ ਸੇਵਾ ਕਰ ਲਿਆ ਕਰ। ਹਾਂ ਬਾਬਾ ਜੀ, ਉਹ ਵੀ ਕਰ ਲੈਂਦੀ ਆ। ਫੇਰ ਕੀ ਭਾਲਦੀ ਹੈ ਸਾਡੇ ਕੋਲੋਂ? ਬਾਬਾ ਜੀ ਕੁਝ ਕਰਕੇ ਦੇ ਦਿਓ। ਕੀ ਕਰਕੇ ਦੇ ਦਈਏ? ਕੋਈ ਤਵੀਤ ਬੰਨ੍ਹ ਕੇ ਦੇ ਦਈਏ, ਕੋਈ ਜੰਤਰ ਬੰਨ੍ਹ ਕੇ ਦੇ ਦਈਏ? ਭਾਲਦੀ ਤੇ ਸੰਗਤ ਇਹੀ ਹੋਏ ਕਿ ਮੈਨੂੰ ਨਾ ਜਪਣਾ ਪਵੇ, ਕੋਈ ਹੋਰ ਜਪੇ। ਦੇਖੋ, ਜੰਤਰ, ਮੰਤਰ, ਤੰਤਰ ਇਹ ਤਿੰਨ ਤਰੀਕੇ ਦੇ ਹੁੰਦੇ ਨੇ। ਜਦੋਂ ਤੁਸੀਂ ਪੜ੍ਹੋਗੇ ਨਾ, ਮੈਂ ਕਦੇ ਚਾਅ ਚਾਅ ਕੇ ਮਹਾਇੰਦਰ ਜਾਲ, ਉਹ ਲਾਲ ਕਿਤਾਬ ਸਭ ਪੜ੍ਹੀਆਂ ਨੇ। ਉਹਨਾਂ ਵਿੱਚ ਵੀ ਕੀ ਹੈ, ਜੇ ਮੰਨ ਲਓ ਤੁਹਾਨੂੰ ਕੋਈ ਜੰਤਰ ਬਣਾ ਕੇ ਦਿੰਦਾ ਹੈ, ਇਹ ਤਿੰਨ ਚੀਜ਼ਾਂ ਹੁੰਦੀਆਂ ਨੇ, ਯੰਤਰ, ਮੰਤਰ ਤੇ ਤੰਤਰ। ਇਹਨਾਂ ਦੇ ਵਿੱਚ ਕੀ ਕਰਨਾ ਪੈਂਦਾ? ਯੰਤਰ ਹੈ ਕਿਸੇ ਕਾਗਜ਼ ਦੇ ਉੱਤੇ ਕੋਈ ਨਕਸ਼ਾ ਬਣਾ ਕੇ, ਕਿਸੇ ਕੱਪੜੇ ਵਿੱਚ ਲਪੇਟ ਕੇ ਉਸ ਨੂੰ ਕਿਸੇ ਨੂੰ ਬੰਨ੍ਹ ਕੇ ਦੇ ਦੇਣਾ, ਇਹਨੂੰ ਜੰਤਰ ਕਹਿੰਦੇ ਨੇ। ਤੰਤਰ, ਉਹਦੇ ਵਿੱਚ ਬਹੁਤ ਸਾਰੀਆਂ ਸਮੱਗਰੀਆਂ ਲੱਗਦੀਆਂ ਨੇ, ਵਾਲ ਵੀ ਲੱਗਦੇ ਨੇ ਉਹਦੇ ਵਿੱਚ, ਕਿਤੇ ਸਿੰਦੂਰ ਵੀ ਲੱਗਦਾ, ਕਿਤੇ ਹੱਡੀਆਂ ਵੀ ਲੱਗਦੇ ਨੇ, ਮਾਸ ਵੀ ਲੱਗਦਾ, ਉਸ ਨੂੰ ਕਹਿੰਦੇ ਨੇ ਤੰਤਰ। ਤੇ ਮੰਤਰ ਤੇ ਆਪਾਂ ਖੈਰ ਸਾਰੇ ਜਪਦੇ ਹੀ ਆ। ਜਦੋਂ ਕਿਸੇ ਨੂੰ ਯੰਤਰ ਬਣਾ ਕੇ ਦੇਣਾ, ਜਿਹਨੂੰ ਤੁਸੀਂ ਤਵੀਤ ਕਹਿ ਦਿੰਦੇ ਹੋ, ਉਹਦੇ ਲਈ ਵੀ ਉਹ ਘੱਟੋ ਘੱਟ 108 ਵਾਰ, 20,000 ਵਾਰ, ਕਿਤੇ 11,000 ਵਾਰ, ਇਸ ਤਰ੍ਹਾਂ ਕੋਈ ਜਾਪ ਜਪਣਾ ਪੈਂਦਾ ਹੈ। ਤੇ ਯਾਨੀ ਜੰਤਰ ਵਿੱਚ ਤਾਕਤ ਕਿੱਧਰੋਂ ਆ ਰਹੀ ਹੈ? ਜਦੋਂ ਕੋਈ ਜਾਪ ਕਰ ਰਿਹਾ ਹੈ। ਕੋਈ ਹੋਰ ਜਪ ਕੇ ਤੁਹਾਨੂੰ ਦੇ ਦੇਵੇ। ਸੰਗਤ ਇਹ ਚਾਹੁੰਦੀ ਹੈ, ਸਾਹਿਬ ਕਹਿੰਦੇ ਕਿਸੇ ਹੋਰ ਦੇ ਤੂੰ ਆਸਰੇ ਕਿਉਂ ਰਹਿਣਾ ਹੈ? ਤੂੰ ਆਪ ਦਾ ਜਾਪ ਕਰ। ਜਪ ਮਨ ਸਤਨਾਮ, ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈਐ, ਹਰ ਧਿਆਈਐ ਪੁਰਖ ਨਿਰੰਜਨਾ। ਉਹ ਇੱਧਰ ਦੀ ਤੇ ਗੱਲ ਛੱਡ, ਲੋਕ ਤੇ ਪਰਲੋਕ ਸੰਵਾਰ ਦੇਗਾ ਗੁਰੂ। ਤੂੰ ਗੁਰੂ ਦੇ ਆਖੇ ਤੇ ਲੱਗ। ਅਸੀਂ ਸਿਰਫ ਜਪਣਾ ਨਹੀਂ ਚਾਹੁੰਦੇ, ਅਸੀਂ ਕਿਸੇ ਹੋਰ ਦਾ ਜਪਿਆ ਹੋਇਆ ਲੈ ਲੈਣਾ ਚਾਹੁੰਦੇ ਹਾਂ ਵੀ ਭੇਟਾ ਲੈ ਲਿਓ। ਹਾਂਜੀ, ਕੀਰਤਨ ਹੋ ਗਿਆ, ਅਖੰਡ ਪਾਠ ਹੋ ਗਿਆ, ਇਹ ਤੇ ਤੁਸੀਂ ਖੁਸ਼ੀ ਲਈ ਕਰਾ ਲਿਆ, ਪਰ ਪਿਆਰਿਓ ਚੇਤੇ ਰੱਖਣਾ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਮਨ ਦੇ ਰੋਗ ਦੂਰ ਹੋ ਜਾਣ, ਜਪਣਾ ਤੁਹਾਨੂੰ ਆਪ ਹੀ ਪੈਣਾ।
ਜਪਿਆ ਹੋਇਆ ਕੋਈ ਕਿਸੇ ਨੂੰ ਨਹੀਂ ਦੇ ਸਕਦਾ। ਹਾਂ ਵੀ ਮੇਰੀ ਜਗ੍ਹਾ ਤੇ ਮਜ਼ਦੂਰ ਲੱਗ ਜਾ, ਮੇਰਾ ਕੰਮ ਕੋਈ ਹੋਰ ਕਰ ਦੇ, ਇਹ ਤੇ ਹੋ ਸਕਦਾ ਹੈ, ਪਰ ਜੇਕਰ ਮਨ ਨੂੰ ਸ਼ਾਂਤੀ ਚਾਹੀਦੀ ਹੈ ਤੇ ਜਪਣਾ ਆਪ ਹੀ ਪੈਣਾ ਹੈ। ਤਾਂ ਮੇਰੇ ਪਾਤਸ਼ਾਹ ਕਹਿੰਦੇ ਨੇ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤੇ ਵਸੇਗਾ ਕਿਵੇਂ? ਜਦੋਂ ਜਪਿਆ ਜਾਏਗਾ। ਜਦੋਂ ਜਪਿਆ ਗਿਆ, ਉਦੋਂ ਹੀ ਸਾਰੇ ਰੋਗ ਦੂਰ ਹੋਣਗੇ। ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਨ ਜੀ।